Kular production ਤੇ balvir gora ਵੱਲੋਂ Mela Melian Da 2022 ਐਲਬਮ ਤੇ ਟੀਜ਼ਰ ਰਿਲੀਜ਼ ਕੀਤਾ ਗਿਆ। happy kular ਨੇ ਦੱਸਿਆ ਕਿ ਇਹ ਐਲਬਮ ਇੱਕ ਮਲਟੀ ਐਲਬਮ ਹੈ, ਜਿਸ ਵਿੱਚ 12 ਕਲਾਕਾਰਾਂ ਵੱਲੋਂ ਗਾਣੇ ਗਾਏ ਗਏ ਨੇ। ਸਾਰੇ ਗੀਤਾਂ ਨੂੰ balvir gora canada ਵਾਲੇ ਨੇ ਲਿਖਿਆ ਹੈ ਅਤੇ ਮਿਊਜ਼ਿਕ karan durej ਅਤੇ ਵੀਡੀਓ ਵੀ karan durej ਨੇ ਹੀ ਦਿੱਤੀ ਹੈ। ਐਲਬਮ 'ਚ singer diljit nigah, veer sukhwant, sukha badhoval, pali detwalia, sukhvinder sukhi, jot pandori, suraj mohhamad, justin sandhu, balvir rai, gulshan rai, jeet khan, raja inderjit, Karan Kaur ਨੇ ਗਾਇਆ ਹੈ।
ਮੈਂ ਪੰਜਾਬੀ ਫੋਕ singer diljit nigah. ਸੋ ਅੱਜ ਅਸੀਂ Mela Melian ਦਾ ਐਲਬਮ ਅਸੀਂ ਰਿਲੀਜ਼ ਕਰ ਰਹੇ ਹਾਂ ਜੀ, ਜਿਹੜਾ ਕਿ kular production ਵੱਲੋਂ ਰਿਲੀਜ਼ ਕੀਤੀ ਗਈ ਹੈ ਜੀ, ਔਰ ਬਲਵੀਰ ਸਿੰਘ ਗੋਰਾ ਵੱਲੋਂ ਗੀਤ ਇਹ ਲਿਖੇ ਗਏ ਨੇ, karan durej ਵੱਲੋਂ ਮਿਊਜ਼ਿਕ ਦਿੱਤਾ ਗਿਆ ਔਰ ਵੀਡੀਓ ਕੀਤੀ ਗਈ ਹੈ ਜੀ। ਸੋ ਇੱਕ punjabi culture ਨੂੰ ਅਸੀਂ ਇਹਦੇ ਵਿੱਚ ਪ੍ਰਮੋਟ ਕੀਤਾ, ਜਿਹੜਾ ਕਿ ਪਹਿਲਾਂ ਅੱਜ ਤੋਂ 20 ਸਾਲ ਪਹਿਲਾਂ ਇੱਕ ਗੁਲਦਸਤਾ ਐਲਬਮ ਹੁੰਦੀ ਸੀ, ਉੱਦਾਂ ਹੀ ਅਸੀਂ ਇੱਕ ਮਲਟੀ ਐਲਬਮ ਲੈ ਕੇ ਆ ਰਹੇ ਹਾਂ। ਸੋ ਸਾਨੂੰ ਉਮੀਦ ਆ ਕਿ ਦਰਸ਼ਕ ਸਾਨੂੰ ਪਿਆਰ ਦੇਣਗੇ। ਦੇਖੋ ਜੀ, ਸਮੇਂ ਦੇ ਨਾਲ ਹਰ ਇੱਕ ਚੀਜ਼ ਦਾ ਮਾਹੌਲ ਬਦਲਦਾ ਨਾ, ਜਿੱਦਾਂ ਕਿ ਕਲਾਕਾਰ ਜੋ ਚੀਜ਼ ਨੂੰ ਲੈ ਕੇ ਆਉਂਦਾ ਮਾਰਕੀਟ ਦੇ ਵਿੱਚ, ਉਹੀ ਲੋਕ ਉਹਨੂੰ ਫੋਲੋ ਕਰਦੇ ਨੇ। ਸੋ ਸਾਡਾ ਇੱਕ punjabi culture ਨੂੰ ਇਹਦੇ ਵਿੱਚ ਅਸੀਂ ਪ੍ਰਮੋਟ ਕੀਤਾ ਤਾਂ ਕਿ ਇੱਕ ਪਰਿਵਾਰ ਬੈਠ ਕੇ ਰਲ ਮਿਲ ਕੇ ਇੱਕ ਦੁਬਾਰਾ ਉਸ Song ਨੂੰ ਸੁਣ ਸਕੇ, ਦੇਖ ਸਕੇ।
ਹੋ ਕਰਾਂ ਜੇ ਕਿਸੇ ਨਾਲ ਗੱਲ ਬਿੜਕਾਂ ਤੋਂ ਲੈਨੀ ਏ, ਵਾਂਗ ਕਮਾਂਡੋਆਂ ਅਲਰਟ ਹੀ ਰਹਿਨੀ ਏ, ਵਾਂਗ ਕਮਾਂਡੋਆਂ ਅਲਰਟ ਹੀ ਰਹਿਨੀ ਏ। ਮੇਰੇ ਉੱਤੋਂ ਕਾਹਤੋਂ ਵਿਸ਼ਵਾਸ ਨਹੀਂ ਓ ਤੈਨੂੰ, ਮੇਰਾ ਰੱਬ ਜਿੰਨਾ ਉੱਤੇ ਐ ਭਰੋਸਾ ਤੇਰੇ ਤੇ। ਬਾਰਡਰਾਂ ਦੇ ਉੱਤੇ ਜਿਵੇਂ ਫੌਜੀ ਦੇਣ ਪਹਿਰਾ ਨੀ, ਤੂੰ ਹਰਦਮ ਰੱਖਦੀ ਐ ਅੱਖ ਮੇਰੇ ਤੇ। ਬਾਰਡਰਾਂ ਦੇ ਉੱਤੇ ਜਿਵੇਂ ਫੌਜੀ ਦੇਣ ਪਹਿਰਾ ਨੀ, ਤੂੰ ਹਰਦਮ ਰੱਖਦੀ ਐ ਅੱਖ ਮੇਰੇ ਤੇ।
ਚੰਨ ਮੇਰਾ ਕਿਤੇ ਨਾ ਚੁਰਾ ਕੇ ਕੋਈ ਲੈ ਜੇ, ਰੱਖਦੀ ਆਂ ਮਾਹੀਆ ਤਾਈਓ ਅੱਖ ਤੇਰੇ ਤੇ। ਚੰਨ ਮੇਰਾ ਕਿਤੇ ਨਾ ਚੁਰਾ ਕੇ ਕੋਈ ਲੈ ਜੇ, ਰੱਖਦੀ ਆਂ ਮਾਹੀਆ ਤਾਈਓ ਅੱਖ ਤੇਰੇ ਤੇ।
ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਅਸੀਂ ਇਕੱਠੇ ਹੋਏ ਹਾਂ ਆਪਣੇ ਕੁਲਾਰ ਮਿਊਜ਼ਿਕ ਕੈਸਟ ਕੰਪਨੀ ਵੱਲੋਂ ਇੱਕ ਗੁਲਦਸਤਾ ਰਿਲੀਜ਼ ਕੀਤਾ ਗਿਆ। ਬਲਵੀਰ ਸਿੰਘ ਜੀ ਗੋਰਾ ਰਾਈਟਰ ਨੇ ਸਾਡੇ, ਉਹਨਾਂ ਨੇ ਸਾਰੇ ਗਾਣੇ ਲਿਖੇ ਨੇ ਰਕਬੇ ਵਾਲੇ, ਅਤੇ ਬਹੁਤ ਸਾਰੇ ਕਲਾਕਾਰਾਂ ਨੇ ਇਹ ਗੀਤ ਗਾਏ ਨੇ, ਜਿਨ੍ਹਾਂ ਦੇ ਵਿੱਚ ਲੋਕ ਤੱਥ, ਡਿਊਟ, ਸੈਡ, ਰੋਮਾਂਟਿਕ ਬਹੁਤ ਸਾਰੇ ਗਾਣੇ ਨੇ। ਕਰਨ ਬਾਈ ਨੇ ਮਿਊਜ਼ਿਕ ਦਿੱਤਾ। ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ ਸਾਡੇ ਵੱਲੋਂ।
ਕੀ ਗੀਤ ਕੀ ਦਿਖਾਇਆ ਗਿਆ ਮੈਮ ਕਲਚਰ ਬਾਰੇ ਕੀ?
ਕਲਚਰ ਜਿੱਦਾਂ ਅੱਜ ਤੋਂ 20 ਜਾਂ 30 ਸਾਲ ਪਹਿਲਾਂ ਪੁਰਾਣਾ ਸੱਭਿਆਚਾਰ, ਤੁਸੀਂ ਪੋਸਟਰ ਵੀ ਪਿੱਛੇ ਦੇਖਿਆ ਹੋਣਾ, Mela Melian Da 2002 ਇਹਦਾ ਟਾਈਟਲ ਰੱਖਿਆ ਗਿਆ, ਜਿਹੜਾ ਗੁਲਦਸਤਾ ਬਣਾਇਆ। ਟਾਈਟਲ ਤੋਂ ਹੀ ਤੁਹਾਨੂੰ ਪਤਾ ਲੱਗਦਾ ਅਤੇ ਪੋਸਟਰ ਦੀ ਬਣਤਰ ਤੋਂ ਪਤਾ ਲੱਗਦਾ ਕਿ ਸੱਭਿਆਚਾਰ ਦੇ ਦਾਇਰੇ ਦੇ ਵਿੱਚ ਰਹਿ ਕੇ ਇਹ ਜਿਹੜਾ ਪ੍ਰੋਜੈਕਟ ਹੈ ਕੀਤਾ ਗਿਆ। ਲੱਚਰਤਾ ਤੋਂ, ਗੰਨ ਵਾਲਾ ਜਿਹੜਾ ਅੱਜ ਕੱਲ੍ਹ ਕਲਚਰ ਚੱਲਦਾ ਉਹ ਤੋਂ ਕੋਹਾਂ ਦੂਰ ਹੈ।
ਗਾਣੇ ਦਾ?
ਮੈਸੇਜ ਇਹ ਹੈ ਕਿ ਚੰਗਾ ਸੁਣੋ, ਕਿਉਂਕਿ ਇਹ ਜਿਹੜੇ ਅਸੀਂ ਜਿਹੜਾ ਗਾਣਾ ਗਾਇਆ, ਦੋ ਗਾਣੇ ਹੋਰ ਵੀ ਇਹਦੇ ਵਿੱਚ ਨੇ। ਹਸਬੈਂਡ ਵਾਈਫ ਦੀ ਤੀਵੀਂ ਅਤੇ ਉਹਦੇ ਘਰ ਵਾਲੇ ਦੀ ਮਿੱਠੀ ਜਿਹੀ ਨੋਕ ਝੋਕ ਹੈ, ਜਾਂ ਜਿੱਦਾਂ ਇਹਦੇ ਵਿੱਚ ਜਿਹੜਾ ਸਾਡਾ ਗਾਣਾ, ਇਹਦੇ ਵਿੱਚ ਸ਼ੱਕ ਜਦ ਪਨਪਦੀ ਹੈ, ਉਹ ਤੋਂ ਵੱਡੇ ਵੱਡੇ ਫਿਰ ਜ਼ਿਆਦਾ ਰੂਪ ਧਾਰਨ ਕਰ ਜਾਂਦੀ ਹੈ ਕਈ ਵਾਰ। ਇਹ ਗਾਣੇ ਦੇ ਵਿੱਚ ਮੈਸੇਜ ਦਿੱਤਾ ਕਿ ਇੱਕ ਦੂਜੇ 'ਤੇ ਸ਼ੱਕ ਨਾ ਕਰੋ, ਤੁਸੀਂ ਹਸਬੈਂਡ ਵਾਈਫ ਹੈ, ਇਕੱਠੇ ਮਿਲ ਕੇ ਰਹੋ। ਇਹ ਗਾਣੇ ਦਾ ਇਹੀ ਮੈਸੇਜ ਹੈ।
ਹੋ ਰਕਬੇ ਦਾ ਗੋਰਾ ਨਹੀਂ ਕਰਦਾ, ਉਂਝ ਤਾਂ ਪਰਵਾਹ ਇਸ ਜੱਗ ਦੀ ਨੀ। ਹਰ ਇੱਕ ਸ਼ੈ ਤੋਂ ਪਿਆਰੀ ਏ ਮੈਨੂੰ ਇੱਜ਼ਤ ਪਿਓ ਦੀ ਪੱਗ ਦੀ ਨੀ। ਮੈਂ ਪਿਆਰ ਨੂੰ ਪੂਜਾ ਮੰਨਦਾ ਹਾਂ, ਮੈਂ ਪਿਆਰ ਨੂੰ ਪੂਜਾ, ਮੈਂ ਪਿਆਰ ਨੂੰ ਪੂਜਾ ਮੰਨਦਾ ਹਾਂ, ਨਾ ਇਹਦੇ ਵਿੱਚ ਕੋਈ ਗੱਪ ਬੱਲੀਏ। ਜੇ ਨਜ਼ਰ ਲੋਕਾਂ ਦੀ ਵਿੱਚ ਚੜ ਗਏ, ਰੱਸੀ ਤੋਂ ਬਣ ਜੂ ਸੱਪ ਬੱਲੀਏ। ਜੇ ਨਜ਼ਰ ਲੋਕਾਂ ਦੀ ਵਿੱਚ ਚੜ ਗਏ, ਰੱਸੀ ਤੋਂ ਬਣ ਜੂ ਸੱਪ ਬੱਲੀਏ। ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ jeet khan. ਬਹੁਤ ਬਹੁਤ ਮੁਬਾਰਕਬਾਦ ਸਾਡੇ happy kular ਜੀ ਨੂੰ, ਜੋ ਇਸ ਮੇਲਾ ਮੇਲੀਆਂ 2022 ਦੇ ਪ੍ਰੋਡਿਊਸਰ ਸਾਹਿਬਾਨ ਨੇ, ਤੇ ਮੁਬਾਰਕਬਾਦ ਸਾਡੇ balvir gora ਭਾਜੀ, ਜਿਨ੍ਹਾਂ ਨੇ ਬਹੁਤ ਹੀ, ਮੇਰੇ ਖਿਆਲ ਜਿੰਨੇ ਵੀ ਗਾਣੇ ਇਸ ਪ੍ਰੋਜੈਕਟ ਦੇ ਨੇ, ਸਾਰੇ ਗੋਰਾ ਭਾਜੀ ਨੇ ਲਿਖੇ ਨੇ, ਤੇ music director ਦੇ ਨਾਲ ਮੇਰਾ ਭਰਾ ਕਰਨ, ਇਹਨੇ ਕੀਤਾ, ਤੇ ਬਹੁਤ ਸਾਰੇ ਸਿੰਗਰਾਂ ਨੇ ਇਸ ਪਰਫਾਰਮ ਕੀਤਾ। ਤੇ ਉਮੀਦ ਕਰਦਾ ਤੁਸੀਂ ਇਸ 2022 ਮੇਲਾ ਮੇਲੇ ਨੂੰ ਬਹੁਤ ਸਾਰਾ ਪਿਆਰ ਦਿਓਗੇ। ਲਵ you, ਸਤਿ ਸ਼੍ਰੀ ਅਕਾਲ।
ਲੁਧਿਆਣਾ ਤੋਂ ਅਜੇ ਪਾਵਾ ਦੀ ਰਿਪੋਰਟ।